ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਗਿਆਰਾਂ ਕੁ ਵਜੇ ਦਾ ਟਾਈਮ ਆ ਤੇ ਇੱਥੇ ਮੈਂ ਪ੍ਰਭ ਦੀ ਯੂਨੀਫਾਰਮ ਪ੍ਰੈਸ ਕਰ ਰਹੀ ਸੀ ਤੇ ਇੱਥੇ ਉਹਨੂੰ ਕੁਛ ਕਹਿ ਰਹੀ ਸੀ, ਉਹ ਆਪਣਾ ਟਿਫਨ ਪਾ ਰਹੀ ਸੀਗੀ ਤੇ ਮੈਂ ਉਹਨੂੰ ਟਿਫਨ ਲਈ ਸਬਜ਼ੀ ਲਈ ਕਹਿ ਰਹੀ ਸੀ ਮੈਂ ਵੀ ਤੂੰ ਇੰਨੀ ਜਲਦੀ ਨਾ ਪਾ, ਕਿਉਂਕਿ ਅੱਜ ਤੋਰੀਆਂ ਬਣਾਈਆਂ ਸੀ ਦੁੱਧ ਵਾਲੀਆਂ ਤੇ ਤਿੰਨ ਕੁ ਵਜੇ ਰਸੈਸ ਹੁੰਦੀ ਆ ਉਹਨਾਂ ਦੀ, ਤੇ ਮੈਂ ਕਿਹਾ ਖਰਾਬ ਨਾ ਹੋ ਜੇ ਕਿਤੇ, ਮੈਂ ਕਿਹਾ ਰੁੱਕ ਕੇ ਪਾ ਲਈ ਵੀ ਬਾਰਾਂ ਵਜੇ ਜਾਣਾ ਗਾ, ਉਸ ਟਾਈਮ 'ਤੇ ਟਿਫਨ ਪਾ ਲਈ, ਮੈਂ ਤੈਨੂੰ ਇੰਨੀ ਜਲਦੀ ਕੀ ਹੈ ਵੀ ਮੈਂ ਪਾ ਦੂੰਗੀ। ਬਸ ਉਹਨੂੰ ਕਾਹਲੀ ਹੋ ਜਾਂਦੀ, ਉਹਨੂੰ ਐਂ ਹੁੰਦਾ ਵੀ ਮੈਂ ਆਪਣਾ ਕੰਮ ਨਿਬੇੜ ਕੇ ਰੱਖਦਾ ਆਪੇ। ਮੈਨੂੰ ਐਂ ਸੀ ਵੀ ਚਲੋ ਉਹਦੀ ਯੂਨੀਫਾਰਮ ਪ੍ਰੈਸ ਕਰਦਾ, ਕਿਉਂਕਿ ਹਜੇ ਗਿਆਰਾਂ ਦਾ ਟਾਈਮ ਹੋਇਆ ਤੇ ਸਹੀ ਬਾਰਾਂ ਵਜੇ ਆਟੋ ਵਾਲਾ ਆਉਂਦਾ, ਤੇ ਮੈਨੂੰ ਐਂ ਸੀ ਵੀ ਇੱਕ ਘੰਟਾ ਪਹਿਲਾਂ ਹੀ ਬਾਹਰ ਪਾ ਕੇ ਰੱਖ ਦੇਣੀ ਦੁੱਧ ਵਾਲੀ ਸਬਜ਼ੀ ਤੇ ਬਾਹਰ ਖਰਾਬ ਹੋ ਜੂਗੀ। ਯੂਨੀਫਾਰਮ ਪ੍ਰੈਸ ਕਰਕੇ ਤੇ ਉਸ ਤੋਂ ਬਾਅਦ ਬਸ ਮੈਂ ਚਾਹ ਬਣਾ ਦੂੰਗੀ ਉਹਨੂੰ, ਜੇ ਪੀਣੀ ਹੋਈ ਤਾਂ, ਮਨ ਕੀਤਾ ਤਾਂ ਪੀ ਲੂਗੀ। ਕਈ ਵਾਰ ਤਾਂ ਨਾ ਬਣਾ ਕੇ ਤਾਂ ਕਹਿ ਦੂਗੀ ਮੇਰੀ ਚਾਹ ਬਣਾਈ ਨਹੀਂ, ਤੇ ਕਈ ਵਾਰੀ ਬਣੀ ਵੀ ਛੱਡ ਦਿੰਦੀ ਹੈ, ਫਿਰ ਕਹਿੰਦੇ ਨਹੀਂ ਪੀਣੀ ਜਦੋਂ ਨਹੀਂ ਮਨ ਹੁੰਦਾ। ਪਹਿਲਾਂ ਪੁੱਛੂਗੀ ਵੀ ਚਾਹ ਕਿੱਦਾਂ ਦੀ ਬਣਾਈ ਹੈ, ਵਿੱਚ ਕੁਛ ਪਾਇਆ ਕਿ ਨਹੀਂ, ਲੌਂਗ ਇਲਾਇਚੀ, ਤੇ ਜੇ ਕਈ ਵਾਰੀ ਬਿਨਾਂ ਲੌਂਗ ਇਲਾਇਚੀ ਤੋਂ ਚਾਹ ਬਣਾ ਲਾਂ ਤੇ ਫਿਰ ਚਾਹ ਪੀਂਦੀ ਨਹੀਂ ਗੀ, ਕਹਿੰਦੀ ਆ ਸਿੰਪਲ ਚਾਹ ਮੈਨੂੰ ਵਧੀਆ ਨਹੀਂ ਲੱਗਦੀ ਗੀ, ਇਹਦੇ ਵਿੱਚ ਕੁਛ ਪਾ ਲਿਆ ਕਰੋ। ਸਵੇਰ ਵਾਲੇ ਆਪਾਂ ਸਾਰੇ ਕੰਮ ਕਰ ਲਏ ਸੀ ਤੇ ਕੱਪੜੇ ਤਾਂ ਬਸ ਦੁਪਹਿਰ ਦੇ ਟਾਈਮ 'ਤੇ ਧੋਵਾਂਗੇ। ਯੂਨੀਫਾਰਮ ਉਹਦੀ ਪ੍ਰੈਸ ਹੋ ਗਈ ਸੀਗੀ ਤੇ ਦੁਪੱਟਾ ਸੀਗਾ ਉਹਦਾ, ਮੈਨੂੰ ਐਂ ਸੀ ਵੀ ਚਲੋ ਪ੍ਰੈਸ ਕਰ ਲਵਾਂਗੀ, ਵੈਸੇ ਪਲੱਗ ਤਾਂ ਮੈਂ ਕੱਢਤਾ ਸੀਗਾ ਤੇ ਦੁਪੱਟਾ ਵੀ ਪ੍ਰੈਸ ਕਰ ਦੂੰਗੀ ਥੋੜ੍ਹਾ ਜਿਹਾ, ਕਿਉਂਕਿ ਤਾਂ ਗਰਮ ਆ, ਪ੍ਰੈਸ ਇੰਨੇ ਨਾਲ ਹੀ ਹੋ ਜਾਊਗਾ, ਸਿੱਧਾ ਜਿਹਾ ਹੋ ਜਾਂਦਾ ਗਾ। ਐਂ ਹੁੰਦਾ ਮਸ਼ੀਨ 'ਚ ਡਰਾਈ ਕਰ ਦਿੰਦੇ ਕੱਪੜੇ ਵਲ ਪੈ ਜਾਂਦੇ ਹੈਗੇ। ਬਾਕੀ ਕੱਪੜੇ ਤਾਂ ਹੋਰ ਵੀ ਪਏ ਆ ਪ੍ਰੈਸ ਕਰਨ ਵਾਲੇ, ਤੇ ਪਰ ਹੁਣ ਐਂ ਆ ਵੀ ਚਲੋ ਪ੍ਰੈਸ ਹਜੇ ਨਹੀਂ ਕਰਦੀ, ਗਰਮੀ ਕਰਕੇ ਹੁਣ ਜ਼ਿਆਦਾ ਕੱਪੜੇ ਪ੍ਰੈਸ ਕਰਨ ਨੂੰ ਵੀ ਦਿਲ ਨਹੀਂ ਕਰਦਾ ਗਾ। ਪੱਖਾ ਇਹ ਲੋਬੀ ਵਾਲਾ ਜਿਹੜਾ ਇਹ ਬਹੁਤ ਸਲੋਅ ਚੱਲਦਾ ਗਾ ਤੇ ਇੱਥੇ ਖੜ੍ਹਨਾ ਬਹੁਤ ਔਖਾ ਲੱਗਦਾ ਗਾ। ਬਾਕੀ ਮੈਨੂੰ ਐਂ ਸੀ ਵੀ ਚਾਹ ਬਣਾਉਣੀ ਸੀ ਪ੍ਰਭ ਵਾਸਤੇ, ਤੇ ਉਸ ਤੋਂ ਬਾਅਦ ਫਿਰ ਦੁਬਾਰੇ ਰੋਟੀ ਟੁੱਕ ਦਾ ਟਾਈਮ ਹੋ ਜਾਂਦਾ ਗਾ। ਵੈਸੇ ਤਾਂ ਅੱਜ ਤਾਂ ਸਬਜ਼ੀ ਬਣਾ ਲਈ ਹੈਗੀ, ਅੱਜ ਤਾਂ ਰੋਟੀ ਬਣਾਉਣੀ ਹੋਊਗੀ ਇੱਕ ਵਜੇ ਦੁਪਹਿਰ ਦੀ। ਪ੍ਰਭ ਦੀ ਰੋਟੀ ਹੁਣ ਮੈਂ ਸਵੇਰੇ ਨਾਲ ਲਾ ਕੇ ਰੱਖ ਦਿੰਦੀ ਹੁੰਦੀ ਹੈਗੀ, ਜੇ ਤਾਂ ਇਹਦਾ ਮਨ ਕਰਦਾ ਤਾਂ ਟਿਫਨ 'ਚ ਪਾ ਕੇ ਲੈ ਜਾਂਦੀ ਆ, ਤੇ ਕਦੇ ਇਹ ਖਾ ਜਾਂਦੀ ਆ, ਇਹਦਾ ਕੋਈ ਪਤਾ ਹੀ ਨਹੀਂ ਗਾ ਪੱਕਾ ਵੀ ਟਿਫਨ ਲੈ ਕੇ ਜਾਊਗੀ ਕਿ ਘਰੇ ਖਾ ਕੇ ਜਾਊਗੀ। ਯੂਨੀਫਾਰਮ ਉਹਦੀ ਪ੍ਰੈਸ ਕਰਤੀ ਸੀਗੀ ਤੇ ਹੁਣ ਮੈਂ ਚਾਹ ਬਣਾ ਦੂੰਗੀ। ਬਰਤਨ ਜਿਹੜੇ ਪਏ ਹੈਗੇ ਸਵੇਰ ਦੀ ਰੋਟੀ ਵਾਲੇ ਇਹ, ਤੇ ਇਹਨਾਂ ਨੂੰ ਲਾ ਦੂੰਗੀ ਰੈਕ 'ਚ ਇੱਥੇ ਕੋਲੇ ਖੜ੍ਹੀ ਖੜ੍ਹੀ।
ਕਿਉਂਕਿ ਨਾਲ ਦੀ ਨਾਲ ਫਿਰ ਚਾਹ ਵਾਲੇ ਹੋ ਜਾਣਗੇ, ਨਾਲ ਦੀ ਨਾਲ ਚੱਕੇ ਜਾਣ ਵਧੀਆ ਰਹਿੰਦੇ ਹੈਗੇ ਫਿਰ, ਨਹੀਂ ਤਾਂ ਔਖੇ ਹੋ ਜਾਂਦਾ ਆਪ ਨੂੰ, ਇਕੱਠੇ ਹੋ ਜਾਂਦੇ ਆ ਅਤੇ ਖੜ੍ਹਨਾ ਔਖਾ ਲੱਗਦਾ ਫਿਰ ਕਿਚਨ ਦੇ ਵਿੱਚ। ਰੋਜ਼ ਵਾਲੀ ਵੀਡੀਓ ਦੇ ਵਿੱਚ ਆਪਣੀ ਬਸ ਇਹੀ ਸੇਮ ਗੱਲ ਚੱਲਦੀ। ਹੁਣ ਗਰਮੀ ਦੇ ਵਿੱਚ ਐਂ ਹੁੰਦਾ ਵੀ ਬਾਹਰ ਤਾਂ ਮੌਸਮ ਠੀਕ ਰਹਿੰਦਾ ਅਤੇ ਅੰਦਰ ਬਹੁਤ ਦਿੱਕਤ ਹੁੰਦੀ ਹੈਗੀ। ਵੈਸੇ ਤਾਂ ਕੂਲਰ ਚਲਾ ਕੇ ਅਤੇ ਬਾਕੀ ਸਾਰੇ ਅਸੀਂ ਗੇਟ ਬੰਦ ਕਰ ਦਿੰਦੇ ਹੁੰਦੇ ਵਿੰਡੋਆਂ ਅਤੇ ਕਿਚਨ ਵਾਲੀ ਵਿੰਡੋ ਖੋਲ੍ਹ ਲੈਂਦੇ ਹੁੰਦੇ ਹਾਂ ਅਤੇ ਹਵਾ ਘੁੰਮ ਕੇ ਇੱਧਰ ਦੀ ਜਾਂਦੀ, ਉਦੋਂ ਤਾਂ ਫਰਕ ਰਹਿੰਦਾ, ਉਦੋਂ ਇੰਨੀ ਗਰਮੀ ਨਹੀਂ ਲੱਗਦੀ ਗੀ। ਜਦੋਂ ਕੂਲਰ ਨਹੀਂ ਚਲਾਇਆ ਹੁੰਦਾ ਉਦੋਂ ਜ਼ਿਆਦਾ ਗਰਮੀ ਲੱਗਦੀ ਆ ਅਤੇ ਉਹ ਕੂਲਰ ਦੀ ਹਵਾ ਘੁੰਮ ਕੇ ਅਤੇ ਕਿਚਨ ਵਿੱਚ ਦੀ ਜਾਂਦੀ ਹੈ, ਵਿੰਡੋ ਤਾਂ ਹੀ ਖੋਲ੍ਹੀ ਹੁੰਦੀ ਹੈ ਕਿਚਨ ਵਾਲੀ ਹੁਣ ਜ਼ਿਆਦਾਤਰ ਮੇਰੇ। ਚਾਹ ਬਸ ਥੋੜ੍ਹੀ ਜਿਹੀ ਬਣਾਉਂਗੀ, ਕੱਪੀ ਕੱਪੀ ਚਾਹ ਦੀ ਬਣਾਉਂਗੀ। ਗਰਮੀ ਜਿੰਨੀ ਮਰਜ਼ੀ ਹੋ ਜੇ ਪਰ ਚਾਹ ਬਿਨਾਂ ਨਹੀਂ ਸਰਦਾ ਗਾ। ਵੈਸੇ ਤਾਂ ਮੈਂ ਦੋ ਟਾਈਮ ਹੀ ਚਾਹ ਪੀਂਦੀ ਹਾਂ ਅਤੇ ਪਰ ਪੀਣੀ ਜ਼ਰੂਰ ਹੈਗੀ। ਚਾਹ ਵੀ ਉਬਲ ਗਈ ਸੀ ਅਤੇ ਦੁੱਧ ਪਾ ਦਿੰਦੀ ਹਾਂ ਇਸਦੇ ਵਿੱਚ। ਹੁਣ ਮੈਂ ਪਾ ਕੇ ਦੇ ਦੂੰਗੀ ਪ੍ਰਭ ਨੂੰ। ਸਾਢੇ ਗਿਆਰਾਂ ਦਾ ਟਾਈਮ ਹੋ ਗਿਆ ਸੀਗਾ। ਇਹ ਉਹਨੂੰ ਵੀ ਐਂ ਹੁੰਦਾ ਵੀ ਜੇ ਚਾਹ ਦੀ ਘੁੱਟ ਪੀ ਲਈ ਆ ਤਾਂ ਫਿਰ ਪਸੀਨਾ ਆਉਣ ਲੱਗ ਜਾਂਦਾ, ਤਾਂ ਕਰਕੇ ਉਹ ਘੱਟ ਪੀਂਦੀ ਆ। ਉਹਨੂੰ ਪਸੀਨਾ ਬਹੁਤ ਜ਼ਿਆਦਾ ਆਉਂਦਾ ਗਾ ਚਾਹ ਪੀ ਕੇ। ਬਸ ਬਰਤਨ ਵੀ ਮੈਨੂੰ ਐਂ ਸੀ ਵੀ ਨਾਲ ਦੀ ਨਾਲ ਹੀ ਚੱਕਦਾ ਮੈਂ। ਕੁਛ ਪਾਣੀ ਵਾਲੇ ਹੋ ਜਾਂਦੇ, ਹੁਣ ਵਾਰੀ ਵਾਰੀ ਪਾਣੀ ਪੀ ਜਾਈਦਾ ਗਾ, ਨਾ ਤਾਂ ਪਿਆਸ ਹੀ ਬੁਝਦੀ ਹੈਗੀ। ਮੈਨੂੰ ਐਂ ਸੀ ਵੀ ਚਲੋ ਮੁੜ ਕੇ ਦੁਪਹਿਰ ਦੀ ਰੋਟੀ ਵਾਲੇ ਹੋ ਜਾਣਗੇ ਅਤੇ ਇਹਨਾਂ ਨੂੰ ਹੁਣ ਨਾਲ ਦੀ ਨਾਲ ਹੀ ਚੱਕ ਦਿੰਦੀ ਹੈਗੀ। ਬਸ ਪ੍ਰਭ ਨੂੰ ਭੇਜ ਕੇ ਫਿਰ ਮੇਰੇ ਕੋਲੇ ਹੋਊਗਾ ਘੰਟਾ ਪੌਣਾ ਘੰਟਾ, ਉਸ ਤੋਂ ਬਾਅਦ ਹੀ ਰੋਟੀ ਬਣਾਉਣੀ ਹੋਊਗੀ ਦੁਪਹਿਰ ਦੀ ਤਾਂ। ਸਬਜ਼ੀ ਤਾਂ ਕਰਕੇ ਹੁਣ ਮੈਂ ਸਵੇਰ ਦੇ ਟਾਈਮ 'ਤੇ ਹੀ ਬਣਾ ਦਿੰਦੀ ਹੁੰਦੀ ਹਾਂ। ਮੈਨੂੰ ਸਵੇਰ ਦੇ ਟਾਈਮ 'ਤੇ ਹੀ ਸੌਖੇ ਲੱਗਦੇ ਸਬਜ਼ੀ ਬਣਾਉਣੀ, ਦੁਪਹਿਰ ਦੇ ਟਾਈਮ 'ਤੇ ਤਾਂ ਔਖਾ ਜਿਹਾ ਲੱਗਦਾ। ਕਦੇ ਤਾਂ ਭਾਵੇਂ ਐਂ ਹੋਵੇ ਵੀ ਸਵੇਰੇ ਨਾ ਬਣਾਈ ਹੋਵੇ ਅਤੇ ਬਣਾ ਲਾ। ਹੁਣ ਜਦੋਂ ਐਂ ਹੁੰਦਾ ਵੀ ਚਲੋ ਪਹਿਲਾਂ ਤਾਂ ਟਿਫਨ ਲੈ ਕੇ ਜਾਂਦੇ ਹੁੰਦੇ ਆ ਵੈਸੇ ਤਾਂ ਜ਼ਿਆਦਾਤਰ ਇਹ, ਅਤੇ ਹੁਣ ਇੱਥੇ ਨੇੜੇ ਲੱਗੇ ਕਰਕੇ ਘਰੇ ਆ ਜਾਂਦੇ ਹੈਗੇ ਖਾਣ, ਅਤੇ ਪਰ ਮੈਂ ਫਿਰ ਵੀ ਸਵੇਰ ਦੇ ਟਾਈਮ 'ਤੇ ਬਣਾ ਲੈਂਦੀ ਹੁੰਦੀ ਹੈਗੀ। ਪ੍ਰਭ ਵੀ ਰੈਡੀ ਹੋ ਗਈ ਸੀਗੀ। ਉਸ ਤੋਂ ਬਾਅਦ ਬਸ ਪ੍ਰਭ ਨੂੰ ਭੇਜ ਕੇ ਅਤੇ ਮੈਂ ਅੱਧਾ ਘੰਟਾ ਰੈਸਟ ਕਰ ਲਈ ਸੀਗੀ ਅਤੇ ਉਦੋਂ ਬਾਅਦ ਆਟਾ ਗੁੰਨ ਕੇ ਰੱਖਤਾ ਸੀ। ਸਾਢੇ ਕੁ ਬਾਰਾਂ ਵਜੇ, ਪੌਣੇ ਕੁ ਇੱਕ ਦਾ ਟਾਈਮ ਸੀਗਾ ਇੱਥੇ, ਅਤੇ ਮੈਨੂੰ ਐਂ ਸੀ ਵੀ ਚਲੋ ਵਾਸ਼ਿੰਗ ਮਸ਼ੀਨ ਲਾ ਦਾਂ, ਜਿੰਨੇ ਮੈਂ ਰੋਟੀ ਬਣਾਉਂਗੀ ਅਤੇ ਕੱਪੜੇ ਧੋਤੇ ਜਾਣਗੇ। ਵੈਸੇ ਤਾਂ ਹਜੇ ਧੁੱਪ ਆ ਗਈ ਬਾਹਰ ਮੂਹਰੇ, ਅਤੇ ਪਰ ਜਦੋਂ ਨੂੰ ਐਂ ਵੀ ਰੋਟੀ ਬਣਾ ਕੇ ਬਰਤਨ ਵਗੈਰਾ ਚੱਕੂੰਗੀ ਸਾਰੇ ਅਤੇ ਕਿਚਨ ਕਲੀਨ ਕਰੂੰਗੀ ਅਤੇ ਉਦੋਂ ਨੂੰ ਛਾਂ ਆ ਜੂਗੀ। ਫਿਰ ਉਸ ਤੋਂ ਬਾਅਦ ਬਸ ਬੇਫਿਕਰ ਹੋ ਜਾਂਦੇ, ਤਿੰਨ ਸਾਢੇ ਤਿੰਨ ਵਜੇ ਨੂੰ ਸਾਰੇ ਕੰਮ ਹੋ ਜਾਂਦੇ, ਕੱਪੜੇ ਵੀ ਧੋਤੇ ਜਾਂਦੇ ਹੈਗੇ। ਇੱਥੇ ਵਾਸ਼ਿੰਗ ਮਸ਼ੀਨ ਲਾ ਰਹੀ ਸੀ ਅਤੇ ਦੋ ਵਾਰੀ ਮੈਨੂੰ ਵਿੱਚ ਦੀ ਫੋਨ ਆ ਗਿਆ ਸੀਗਾ, ਪਾਰਸਲ ਆਇਆ ਸੀਗਾ। ਅਤੇ ਕੱਪੜੇ ਬਸ ਇਸ ਟਾਈਮ 'ਤੇ ਮੈਨੂੰ ਸੌਖੇ ਲੱਗਦੇ ਆ ਹੁਣ ਧੋਣੇ। ਉਸ ਤੋਂ ਬਾਅਦ ਮੈਂ ਰੋਟੀ ਬਣਾਉਣ ਲੱਗ ਗਈ ਸੀ ਵਾਸ਼ਿੰਗ ਮਸ਼ੀਨ ਲਗਾ ਕੇ। ਸਬਜ਼ੀ ਵੀ ਨਾਲ ਰੱਖ ਲਈ ਸੀ ਗਰਮ ਹੋਣ ਵਾਸਤੇ।
ਦੁੱਧ ਵਾਲੀ ਸਬਜ਼ੀ ਦਾ ਆਏ ਆ ਵੀ ਚਲੋ ਦਿਨੇ ਵੈਸੇ ਊਂ ਖਰਾਬ ਤਾਂ ਨਹੀਂ ਹੁੰਦੀ ਗੀ, ਵੀ ਉਬਾਲ ਦਿੱਤਾ ਹੁੰਦਾ ਦੁੱਧ ਪਾ ਕੇ ਵੀ, ਅਤੇ ਪਰ ਪ੍ਰਭ ਦੇ ਐਂ ਵੀ ਰਸੈਸ ਲੇਟ ਹੁੰਦੀ ਹੈਗੀ, ਢਾਈ ਤਿੰਨ ਵਜੇ ਰਸੈਸ ਹੁੰਦੀ ਹੈ ਅਤੇ ਉਸ ਟਾਈਮ ਤੀਕਰ ਤਾਂ ਖਰਾਬ ਹੋ ਸਕਦੀ ਹੈਗੀ ਸਬਜ਼ੀ। ਤਾਂ ਕਰਕੇ ਬਸ ਮੈਂ ਉਹਨੂੰ ਉਦੋਂ ਕਿਹਾ ਸੀ, ਮੈਂ ਕਿਹਾ ਵੀ ਤੂੰ ਰੁਕ ਕੇ ਪਾ ਲਈ ਟਿਫਨ ਹਜੇ। ਲਓ ਜੀ, ਰੋਟੀ ਬਣਾ ਲਈਏ ਅਤੇ ਰੋਟੀ ਬਣਾ ਕੇ ਬਸ ਨਾਲ ਨਾਲ ਮੈਂ ਸਬਜ਼ੀ ਚੈੱਕ ਕਰ ਰਹੀ ਸੀ। ਮੈਨੂੰ ਐਂ ਸੀ ਵੀ ਜ਼ਿਆਦਾ ਵੀ ਗਰਮ ਨਾ ਹੋ ਜੇ, ਜ਼ਿਆਦਾ ਗਰਮ ਨਾਲ ਵੀ ਫਿਰ ਰੋਟੀ ਖਾਣੀ ਔਖੀ ਹੋ ਜਾਂਦੀ ਹੈਗੀ। ਇੱਕ ਵਜੇ ਮੈਂ ਰੋਟੀ ਲਾ ਗਈ ਸੀ ਅਤੇ ਸਵਾ ਇੱਕ ਵਜੇ ਇਹ ਆ ਗਏ ਸੀਗੇ ਰੋਟੀ ਖਾਣ। ਮੇਰੇ ਰੋਟੀ ਬਣਾਉਂਦੀ ਬਣਾਉਂਦੀ ਆ ਗਏ ਸੀਗੇ। ਮੈਂ ਤਾਂ ਇਹਨਾਂ ਨੂੰ ਅੱਜ ਸਵੇਰੇ ਵੀ ਕਿਹਾ ਸੀ, ਮੈਂ ਕਿਹਾ ਵੀ ਗੈਸ ਦਾ ਬਾਹਰ ਇੰਤਜ਼ਾਮ ਕਰਕੇ ਰੱਖਣ ਦਾ, ਵੀ ਚਲੋ ਸਵੇਰੇ ਸ਼ਾਮ ਦੀ ਰੋਟੀ ਬਾਹਰ ਬਣ ਜੇ, ਦਿਨੇ ਐਂ ਹੁੰਦਾ ਵੀ ਦਿਨ ਵਾਲੀ ਰੋਟੀ ਜਿਹੜੀ ਇਹ ਤਾਂ ਚਲੋ ਅੰਦਰ ਬਣ ਜਾਂਦੀ ਹੈਗੀ, ਬਸ ਐਂ ਹੁੰਦਾ ਵੀ ਬਾਹਰ ਸਿਲੰਡਰ ਕੱਢਣ ਦਾ ਅਤੇ ਗੈਸ ਬਸ ਕੱਢਣ ਦਾ ਔਖਾ ਹੋ ਜਾਂਦਾ ਹੈਗਾ, ਤਾਂ ਕਰਕੇ ਬਸ ਚੁੱਪ ਕਰ ਜਾਈਦਾ ਗਾ। ਸਿਲੰਡਰ ਤਾਂ ਚਲੋ ਐਂ ਵੀ ਢੋਲੀਆਂ ਹੋਰ ਵੀ ਹੈਗੀਆਂ, ਬਾਹਰ ਰੱਖੀ ਜਾਂਦੀ ਆ, ਅਤੇ ਚੁੱਲ੍ਹੇ ਦਾ ਥੋੜ੍ਹਾ ਜਿਹਾ ਤਾਂ ਔਖਾ ਹੋ ਜਾਂਦਾ ਵਾਰੀ ਵਾਰੀ ਉਹਨੂੰ ਪਾਇਪ ਲਾ ਕੇ ਲਿਜਾਣੀ। ਗਰਮੀ ਦੇ ਵਿੱਚ ਪਸੀਨਾ ਜਦੋਂ ਇੰਨਾ ਜ਼ਿਆਦਾ ਆਉਂਦਾ ਅਤੇ ਐਂ ਲੱਗਦਾ ਹੁੰਦਾ ਵੀ ਆਪਦਾ ਹੁਣ ਬਿਮਾਰ ਹੋਣ ਵਾਲੀ ਗੱਲ ਆ। ਅਤੇ ਇਹ ਵੀ ਰੋਟੀ ਖਾਣ ਆ ਗਏ ਸੀਗੇ। ਮੇਰੇ ਰੋਟੀ ਬਣਾਉਂਦੀ ਬਣਾਉਂਦੀ ਮੈਂ ਰੋਟੀ ਪਾ ਕੇ ਦੇ ਦੂੰਗੀ, ਨਾਲ ਦੀ ਨਾਲ ਗਰਮ ਗਰਮ ਖਾ ਲੈਣਗੇ, ਕਿ ਬਾਕੀ ਇਹਨਾਂ ਕੋਲ ਟਾਈਮ ਵੀ ਨਹੀਂ ਹੁੰਦਾ ਇੰਨਾ ਜ਼ਿਆਦਾ। ਡੇਢ ਸਵਾ ਇੱਕ ਡੇਢ ਵਜੇ ਆਉਂਦੇ ਆ ਅਤੇ ਦੋ ਵਜੇ ਨੂੰ ਚਲੇ ਜਾਂਦੇ ਆ, ਅਤੇ ਰੋਟੀ ਇਹਨਾਂ ਨੇ ਖਾ ਲਈ ਸੀਗੀ ਅਤੇ ਬਰਤਨ ਵੀ ਮੈਂ ਚੱਕਤੇ ਸੀਗੇ। ਉਸ ਤੋਂ ਬਾਅਦ ਇਹ ਹੈਗਾ ਤਿੰਨ ਕੁ ਦਾ ਟਾਈਮ, ਕੱਪੜੇ ਵੀ ਮੈਂ ਧੋ ਲਏ ਸੀਗੇ। ਕੱਪੜੇ ਧੋ ਕੇ ਅਤੇ ਇਹ ਨਾ ਕਾਲੇ ਛੋਲੇ ਲਿਆਂਦੇ ਵੇ ਸੀਗੇ ਖਾਣ ਨੂੰ ਭੁੱਜੇ ਹੋਏ, ਅਤੇ ਬੱਚੇ ਇੱਦਾਂ ਖਾਂਦੇ ਨਹੀਂ, ਇਹਨਾਂ ਦੇ ਉੱਪਰ ਛਿਲਕਾ ਜਿਹਾ ਜ਼ਿਆਦਾ ਸੀ। ਅਤੇ ਮੈਨੂੰ ਐਂ ਸੀ ਵੀ ਇੱਥੇ ਮੈਂ ਬੈਠੀ ਸੀਗੀ, ਟੀ ਵੀ ਦੇਖ ਰਹੀ ਸੀ, ਅਤੇ ਨਾਲ ਨਾਲ ਮੈਨੂੰ ਐਂ ਸੀ ਵੀ ਛਿਲਕਾ ਉਤਾਰ ਕੇ ਰੱਖਦਾ ਇਹਨਾਂ ਦਾ, ਬੱਚੇ ਖਾ ਲੈਂਦੇ, ਫਿਰ ਛਿਲਕੇ ਤੋਂ ਬੱਚੇ ਚੱਲ ਜਾਂਦੇ, ਉਹਨਾਂ ਨੂੰ ਐਂ ਹੁੰਦਾ ਵੀ ਛਿਲਕਾ ਉਤਾਰਾਂਗੇ ਕਿੱਥੇ। ਅਤੇ ਛਿਲਕਾ ਮੈਂ ਸਾਰਾ ਉਤਾਰਤਾ ਸੀ, ਇੰਨੇ ਛਿਲਕਾ ਉੱਪਰੋਂ ਲਿਆ ਹੈਗਾ। ਅਤੇ ਇਹਨਾਂ ਦੇ ਵਿੱਚ ਮੈਂ ਮਿੱਠੀਆਂ ਖਿੱਲਾਂ ਮਿਲਾ ਕੇ ਰੱਖ ਦੂੰਗੀ। ਮਿੱਠੀਆਂ ਖਿੱਲਾਂ ਮਿਲਾ ਕੇ ਇਹ ਫੇਰ ਹੀ ਖਾਂਦੇ ਹੁੰਦੇ ਹੈਗੇ। ਭੁੱਖ ਲੱਗਦੀ ਜਦੋਂ ਬੱਚੇ ਖਾ ਲੈਂਦੇ ਇਸ ਤਰ੍ਹਾਂ ਕੋਈ ਚੀਜ਼ ਪਈ ਹੋਵੇ ਘਰੇ। ਉਸ ਤੋਂ ਬਾਅਦ ਇਹ ਹੈਗਾ ਛੇ ਵਜੇ ਦਾ ਟਾਈਮ, ਛੇ ਵੱਜ ਗਏ ਸੀ ਅੱਜ ਤਾਂ ਪ੍ਰਭ ਨੂੰ ਜਦੋਂ ਆਈ ਆ, ਅਤੇ ਮੈਂ ਇੱਥੇ ਕੱਪੜਿਆਂ ਦੀਆਂ ਤਹਿਆਂ ਕਰ ਰਹੀ ਸੀਗੀ। ਚਾਹ ਬਣਾ ਲਈ ਸੀ ਮੈਂ, ਲੱਡੂ ਪਏ ਸੀ ਖਾਣ ਨੂੰ। ਪ੍ਰਭ ਸਵੇਰੇ ਲੱਡੂ ਮੰਗ ਰਹੀ ਸੀਗੀ ਅਤੇ ਮੈਨੂੰ ਐ ਸੀ ਵੀ ਚਲੋ ਲੱਡੂ ਚਾਹ ਦੇ ਨਾਲ ਖਾ ਲੂਗੀ, ਨਹੀਂ ਤਾਂ ਠੰਡਾ ਪਾਣੀ ਪੀ ਲੈਂਦੇ ਫਰਿੱਜ 'ਚੋਂ ਕੱਢ ਕੇ, ਅਤੇ ਫਿਰ ਇੱਦਾਂ ਦੀ ਚੀਜ਼ ਖਾ ਕੇ ਅਤੇ ਫਿਰ ਬਿਮਾਰ ਹੋ ਜਾਂਦੇ, ਗਲੇ ਖਰਾਬ ਹੋਣ ਮਾੜੇ ਨਾ ਹੋ ਜਾਂਦੇ ਹੈਗੇ। ਵੈਸੇ ਤਾਂ ਮੈਂ ਕੈਂਪਰ 'ਚ ਬਰਫ਼ ਪਾ ਕੇ ਰੱਖਦੀ ਹਾਂ ਅਤੇ ਪਰ ਉਹ ਪਾਣੀ ਨਹੀਂ ਪੀਂਦੇ ਬੱਚੇ, ਹੁਣ ਕਹਿ ਦਿੰਦੇ ਆ ਵੀ ਬਰਫ਼ ਕਿ ਜ਼ਿਆਦਾ ਪਾਇਆ ਕਰੋ। ਮੈਂ ਦੋ ਡੋਂਗੇ ਪਾਉਣੀ ਹੁੰਦੀ ਆ, ਇਹ ਕਹਿੰਦੇ ਤਿੰਨ ਡੋਂਗੇ ਪਾ ਲਿਆ ਕਰੋ, ਅਤੇ ਇਹ ਜ਼ਿਆਦਾ ਠੰਡਾ ਪੀਂਦੇ ਹੈਗੇ ਦੋਨੇ ਜਾਣੇ। ਮੇਰੇ ਤੋਂ ਤਾਂ ਨਹੀਂ ਜ਼ਿਆਦਾ ਠੰਡਾ ਪੀਤਾ ਜਾਂਦਾ ਗਾ, ਗਲਾ ਖਰਾਬ ਹੋ ਜਾਂਦਾ। ਅਤੇ ਇਹ ਪ੍ਰਭ ਨੂੰ ਕੋਟੀ ਦਿੱਤੀ ਸੀ ਸਕੂਲ ਦੇ ਵਿੱਚ, ਯੂਨੀਫਾਰਮ ਉਹਦੇ ਪਹਿਲਾਂ ਦਿੱਤੀ ਸੀ, ਅਤੇ ਮੈਂ ਇਹਨੂੰ ਕਿਹਾ, ਮੈਂ ਕੋਟੀ ਤੂੰ ਕਿਉਂ ਖੋਲ੍ਹੀ ਜਾਂਦੀ ਆ, ਤਾਂ ਦੇਖ ਕੇ ਗਰਮੀ ਆਉਂਦੀ ਹੈ, ਮੈਂ ਹੁਣ ਉਹੀ ਇੰਨਾ ਪਸੀਨਾ ਆਈ ਜਾਂਦਾ। ਕਹਿੰਦੀ ਨਹੀਂ, ਇੱਕ ਵਾਰੀ ਮੈਂ ਚੈੱਕ ਕਰਦੀ ਹਾਂ, ਕਹਿੰਦੀ ਇਹ।
ਅਤੇ ਮੈਂ ਕਿਹਾ ਇਹਨੂੰ ਪਰੇ ਰੱਖ, ਮੈਂ ਕਿਹਾ ਮੈਨੂੰ ਤਾਂ ਦੇਖ ਕੇ ਘਬਰਾਹਟ ਹੁੰਦੀ ਹੈ ਕੋਟੀ ਨੂੰ ਹੁਣ। ਕਹਿੰਦੀ ਮੈਂ ਤਾਂ ਐਂ ਦੇਖਦੀ ਵੀ ਮੇਰੇ ਆ ਜੂਗੀ ਕਿ ਨਹੀਂ। ਮੈਂ ਕਿਹਾ ਪਸੀਨੇ ਨਾਲ ਤਾਂ ਤੂੰ ਭਿੱਜੀ ਪਈ ਆ ਅਤੇ ਕੋਟੀ ਤੋਂ ਕੀ ਕਰਨਾ ਦੇਖ ਕੇ। ਮੈਂ ਕਿਹਾ ਰੱਖ ਦੇ ਉਹਨੂੰ, ਮੈਂ ਜਦੋਂ ਪਾਉਣੀ ਹੋਈ ਉਦੋਂ ਦੇਖ ਲਾਂਗੇ। ਮੈਨੂੰ ਐਂ ਸੀ ਵੀ ਚਲੋ ਨਾਲੇ ਚਾਹ ਪੀ ਲਾਂਗੇ ਅਤੇ ਨਾਲ ਨਾਲ ਕੱਪੜਿਆਂ ਦੀਆਂ ਤੈਹਾਂ ਕਰ ਲੂੰਗੀ। ਇੱਦੂ ਬਾਅਦ ਫਿਰ ਉਹੀ ਰੋਟੀ ਸਬਜ਼ੀ ਦਾ, ਸਵੇਰੇ ਹੁਣ ਤੋਰੀਆਂ ਬਣਾਈਆਂ ਸੀ ਅਤੇ ਦੁਪਹਿਰ ਤੱਕ ਦਾ ਹੀ ਸਰਿਆ ਗਾ, ਅਤੇ ਹੁਣ ਦੇਖਦੀ ਹਾਂ ਦਾਲ ਬਣਾ ਲੂੰਗੀ। ਕੱਪੜਿਆਂ ਦੀਆਂ ਤੈਹਾਂ ਕਰਕੇ ਅਤੇ ਪਹਿਲਾਂ ਤਾਂ ਮੈਂ ਨਹਾਉਂਗੀ। ਵੈਸੇ ਤਾਂ ਸੁਬਾਹ ਨਹਾਤੀ ਸੀ, ਸੁਬਾਹ ਦਾ ਕੰਮ ਕਰਕੇ, ਅਤੇ ਪਰ ਫਿਰ ਵੀ ਪਸੀਨਾ ਹੁਣ ਇੰਨਾ ਜ਼ਿਆਦਾ ਆਉਂਦਾ ਗਾ। ਕੱਪੜੇ ਧੋ ਕੇ ਵੀ ਉਦੋਂ ਵੀ ਮੈਂ ਨਹੀਂ ਨਹਾਈ, ਮੈਨੂੰ ਐਂ ਸੀ ਵੀ ਚਲੋ ਬਾਅਦ ਦੇ ਵਿੱਚ ਹੀ ਨਹਾਉਂਗੀ, ਨਹਾ ਕੇ ਧੂਫ ਜੋਤ ਲਗਾਉਂਗੀ। ਬਾਕੀ ਹੁਣ ਇਹ ਸਾਢੇ ਕੁ ਛੇ ਵਜੇ ਆ ਜਾਂਦੇ ਹੁੰਦੇ ਆ, ਨੇੜੇ ਲੱਗੇ ਕਰਕੇ ਬਾਜ਼ਾਰ 'ਚੋਂ ਥੋੜ੍ਹਾ ਜਿਹਾ ਐਂ ਹੋ ਜਾਂਦਾ ਵੀ ਫਾਟਕ ਵਗੈਰਾ ਲੱਗ ਜਾਂਦੇ, ਉਹਨੂੰ ਘੰਟਾ ਤਾਂ ਘਰੇ ਆਉਣ ਦਾ ਹੀ ਲੱਗ ਜਾਂਦਾ ਗਾ। ਪ੍ਰਭ ਨੂੰ ਮੈਂ ਕਹਿੰਦੀ ਹੁੰਦੀ ਵੀ ਤੂੰ ਆ ਕੇ ਨਹਾ ਲੈ, ਇਹ ਕਹਿੰਦੀ ਮੰਮਾ ਆਉਣ ਸਾਰ ਨਾ ਮੈਨੂੰ ਕਿਹਾ ਕਰੋ ਨਹਾਉਣ ਦਾ, ਮੈਨੂੰ ਕਹਿੰਦੀ ਦਸ ਮਿੰਟ ਰੈਸਟ ਲੈ ਲੈਣ ਦਿਆ ਕਰੋ, ਕਹਿੰਦੀ ਉਸ ਤੋਂ ਬਾਅਦ ਹੀ ਨਹਾਉਂਗੀ, ਮੈਂ ਇੰਨੀ ਜਲਦੀ ਨਹੀਂ ਨਹਾਉਂਦੀ। ਅਤੇ ਇਹ ਜਦੋਂ ਆਪਣੀ ਕਲਾਸ ਹਾਰਮੋਨੀਅਮ ਵਾਲੀ ਲਾ ਕੇ ਆ ਜਾਂਦੀ ਉਦੋਂ ਬਾਅਦ ਨਹਾਉਂਦੀ ਹੈਗੀ, ਕਿਉਂਕਿ ਕਹਿੰਦੀ ਮੇਰੇ ਕੋਲ ਪੰਦਰਾਂ ਹੀ ਤਾਂ ਮਿੰਟ ਹੁੰਦੇ, ਇੰਨੇ ਸੰਨ 'ਚ ਕਹਿੰਦੀ ਮੈਂ ਕੀ ਨਹਾ ਲੂੰਗੀ, ਕੀ ਚਾਹ ਪਾਣੀ ਪੀ ਲੂੰਗੀ। ਅਤੇ ਇੱਥੇ ਇਹਨੂੰ ਮੈਂ ਕਿਹਾ ਸੀ, ਕਹਿੰਦੀ ਚਾਹ ਦੇ ਨਾਲ ਕੁਛ ਹੈਗਾ ਕਿ ਨਹੀਂ? ਮੈਂ ਜਦੋਂ ਇਹਨੂੰ ਦੱਸਿਆ, ਮੈਂ ਪਹਿਲਾਂ ਨਹੀਂ ਸੀ ਦੱਸਿਆ, ਜਦੋਂ ਇਹਨੇ ਪੁੱਛਿਆ ਮੈਂ ਕਿਹਾ ਲੱਡੂ ਆ ਖਾਣ ਨੂੰ, ਫਿਰ ਇਹ ਖੁਸ਼ ਹੋ ਗਈ, ਕਹਿੰਦੀ ਅੱਜ ਮੈਂ ਸਵੇਰੇ ਹੀ ਮੰਗੇ ਸੀ ਅਤੇ ਕਹਿੰਦੀ ਇੰਨੀ ਜਲਦੀ ਕਹਿੰਦੀ ਮੈਨੂੰ ਮਿਲ ਗਏ ਲੱਡੂ ਖਾਣ ਨੂੰ। ਕਹਿੰਦੀ ਇਹ ਕਹਿੰਦੀ ਕਦੇ ਕਦੇ ਤਾਂ ਐਂ ਹੁੰਦਾ ਵੀ ਚੀਜ਼ ਜਦੋਂ ਕਹਿਣੇ ਕਹਿੰਦੀ ਉਦੋਂ ਹੀ ਮਿਲ ਜਾਂਦੀ ਹੈ ਖਾਣ ਨੂੰ। ਲਓ ਜੀ ਮੈਂ ਕੱਪੜਿਆਂ ਦੀਆਂ ਤੈਹਾਂ ਬਸ ਲਗਾ ਦਿੰਦੇ ਹੈਗੇ, ਰੂਟੀਨ ਸੇਮ ਹੀ ਹੁੰਦਾ ਰੋਜ਼ ਦਾ, ਗਰਮੀਆਂ ਚਾਹੇ ਸਰਦੀ ਹੈਗੀ, ਕਿਚਨ ਦੇ ਵਿੱਚ ਬਸ ਸਾਰਾ ਦਿਨ ਹੀ ਨਹੀਂ ਲੋਟ ਆਉਂਦਾ ਗਾ। ਹੁਣ ਤਾਂ ਪਾਣੀ ਵਾਲੇ ਬਰਤਨ ਹੀ ਨਹੀਂ ਲੋਟ ਆਉਂਦੇ, ਵਾਰੀ ਵਾਰੀ ਪਾਣੀ ਪੀ ਲੈਂਦੇ ਹੈਗੇ ਅਤੇ ਸਿੰਕ ਭਰਿਆ ਰਹਿੰਦਾ ਗਾ। ਕੂਲਰ ਚਲਾਇਆ ਵਾ ਸੀ ਵੈਸੇ ਤਾਂ ਮੇਰੇ ਇੱਧਰ ਕਮਰੇ ਦੇ ਵਿੱਚ, ਅਤੇ ਪ੍ਰਭ ਨੂੰ ਮੈਂ ਕਿਹਾ ਸੀ ਮੈਂ ਤੂੰ ਚਾਹ ਇੱਧਰ ਬਹਿ ਕੇ ਪੀ ਲੈ, ਮੈਂ ਕਿਹਾ ਵੀ ਮੈਂ ਤਾਂ ਮੈਂ ਕੱਪੜੇ ਦੀਆਂ ਤੈਹਾਂ ਬਾਹਰ ਕਰਨ ਲੱਗ ਗਈ ਸੀ, ਮੈਂ ਕਿਹਾ ਵੀ ਕੂਲਰ ਮੂਹਰੇ ਹੁੰਦੀਆਂ ਨਹੀਂ ਕੱਪੜਿਆਂ ਦੀਆਂ ਤੈਹਾਂ, ਮੈਂ ਕੱਪੜੇ ਉੱਡਣ ਲੱਗ ਜਾਂਦੇ ਫਿਰ। ਅਤੇ ਬਸ ਉਹਨੂੰ ਐਂ ਸੀ ਵੀ ਟੀ ਵੀ ਚੱਲੀ ਜਾਂਦਾ, ਮੈਂ ਟੀ ਵੀ ਦੇਖੂੰਗੀ, ਅਤੇ ਉਹ ਵੀ ਲੋਬੀ ਦੇ ਵਿੱਚ ਬੈਠ ਕੇ ਚਾਹ ਕਹਿੰਦੀ ਇੱਥੇ ਬੈਠ ਕੇ ਪੀਊਂਗੀ। ਮੈਨੂੰ ਐਂ ਸੀ ਉਹਨੂੰ ਪਸੀਨਾ ਬਹੁਤ ਜ਼ਿਆਦਾ ਆਇਆ ਪਿਆ ਸੀ, ਅਤੇ ਮੈਂ ਕਿਹਾ ਤੂੰ ਅੰਦਰ ਵਗ ਜਾ ਰੂਮ ਦੇ ਵਿੱਚ, ਮੈਂ ਕਿਹਾ ਵੀ ਉੱਥੇ ਕੂਲਰ ਚੱਲੀ ਜਾਂਦਾ ਉੱਥੇ ਬੈਠ ਜਾ। ਇੱਥੇ ਇਹ ਫਰਿੱਜ 'ਚੋਂ ਲੱਡੂ ਕੱਢ ਰਹੀ ਸੀਗੀ। ਜ਼ਿਆਦਾ ਤਾਂ ਆਪਾਂ ਮਿੱਠਾ ਨਹੀਂ ਖਾਂਦੇ ਗੇ, ਵੈਸੇ ਬੱਚੇ ਵੀ ਨਹੀਂ ਖਾਂਦੇ, ਅਤੇ ਕਦੇ ਕਦੇ ਮਨ ਕਰਦਾ ਵੀ ਇੱਦਾਂ ਮਿੱਠੀ ਚੀਜ਼ ਖਾਣ ਨੂੰ। ਕੱਪੜਿਆਂ ਦਾ ਵੀ ਬਸ ਐਂ ਸੀ ਵੀ ਚਲੋ ਹੁਣ ਤੈਹਾਂ ਲਗਾਤੀਆਂ ਲਗਾਤੀਆਂ, ਅਤੇ ਨਹੀਂ ਤਾਂ ਬਸ ਸਵੇਰ ਤੱਕ ਐਂ ਪਏ ਰਹਿਣੇ ਸੀਗੇ, ਕਿਉਂਕਿ ਇੱਕ ਵਾਰੀ ਜਦੋਂ ਘੋਲ ਹੋ ਜਾਂਦੀ ਆ ਅਤੇ ਫਿਰ ਇਕੱਠੇ ਹੋ ਜਾਂਦੇ ਅਤੇ ਫਿਰ ਔਖਾ ਹੋ ਜਾਂਦਾ ਤੈਹਾਂ ਲਗਾਉਣ ਦਾ। ਨਾਲ ਨਾਲ ਬਸ ਮੈਂ ਚਾਹ ਵੀ ਪੀ ਲੂੰਗੀ। ਵੈਸੇ ਬਣਾਈ ਤਾਂ ਕੱਪੀ ਕੱਪੀ ਸੀ, ਗਲਾਸਾਂ 'ਚ ਪਾ ਲਈ ਸੀ, ਥੋੜ੍ਹੀ ਥੋੜ੍ਹੀ ਬਣਾਈ ਸੀ ਚਾਹ, ਕਿਉਂਕਿ ਜਿਹੜੇ ਟਾਈਮ 'ਤੇ ਆਪਾਂ ਡੇਲੀ ਕੁਛ ਵੀ ਆ, ਚਾਹੇ ਚਾਹ ਪਾਣੀ ਆ ਚਾਹੇ ਰੋਟੀ ਪਾਣੀ ਕੁਛ ਵੀ ਖਾਂਦੇ ਹਾਂ, ਅਤੇ ਭਲ ਜਿਹੀ ਆਉਣ ਲੱਗ ਜਾਂਦੀ ਉਹਦੀ।
ਮੈਨੂੰ ਤਾਂ ਹੁਣ ਕਿੰਨੇ ਸਾਲ ਹੀ ਹੋ ਗਏ, ਬੱਚੇ ਜਦੋਂ ਹੁਣ ਇਸ ਟਾਈਮ 'ਤੇ ਆਉਂਦੇ ਸਕੂਲੋਂ ਅਤੇ ਮੈਨੂੰ ਆਦਤ ਬਣੀ ਵੀ ਆ। ਅਰਮਾਨ ਤਾਂ ਜ਼ਰੂਰ ਪੀਂਦਾ ਚਾਹ ਇਸ ਟਾਈਮ 'ਤੇ ਆ ਕੇ। ਫਿਰ ਮੈਂ ਕਈ ਵਾਰੀ ਅਰਮਾਨ ਦੇ ਪਾਪਾ ਨੂੰ ਹੱਸਣ ਲੱਗ ਜਾਂਦੀ, ਮੈਂ ਤੁਸੀਂ ਤਾਂ ਘਰੇ ਰਹਿ ਪੈਂਦੇ, ਤੁਹਾਨੂੰ ਤਾਂ ਰੈਸਟ ਮਿਲ ਜਾਂਦੀ ਆ, ਅਤੇ ਮੈਂ ਕਿਹਾ ਮੈਨੂੰ ਤਾਂ ਕਦੇ ਰੈਸਟ ਨਹੀਂ ਮਿਲਦੀ। ਲੇਡੀਜ਼ ਨੂੰ ਕਿਸੇ ਨੂੰ ਵੀ ਰੈਸਟ ਨਹੀਂ ਮਿਲਦੀ, ਕਿਉਂਕਿ ਘਰ ਦੇ ਕੰਮਾਂ ਤੋਂ ਜਦੋਂ ਆਪਾਂ ਕੋਈ ਢਿੱਲ ਮਿੱਸ ਆ ਉਹ ਗੱਲ ਵੱਖਰੀ ਹੈ ਵੀ ਆਪਾਂ ਕੋਈ ਕੰਮ ਛੱਡ ਕੇ ਪੈ ਜਾਈਏ, ਉਹ ਵੀ ਐਂ ਹੁੰਦਾ ਵੀ ਜਮਾਂ ਜਦੋਂ ਵੱਸੋਂ ਬਾਹਰ ਹੋ ਜਾਂਦੀ ਗੱਲ ਅਤੇ ਆਪਾਂ ਉਦੋਂ ਛੱਡ ਦਿਆਂਗੇ, ਨਹੀਂ ਤਾਂ ਆਪਾਂ ਕਰੀ ਜਾਂਦੇ ਥੋੜ੍ਹੇ ਬਹੁਤੇ ਨੂੰ ਤਾਂ ਆਪਾਂ ਗੋਲਦੇ ਹੀ ਨਹੀਂ ਗੇ। ਅਤੇ ਮੈਂ ਕਿਹਾ ਕਦੇ ਐਂ ਹੁੰਦਾ, ਕਹਿੰਦੇ ਤੁਸੀਂ ਰੈਸਟ ਕਰ ਲਓ, ਮੈਂ ਕਿਹਾ ਵੀ ਮੈਥੋਂ ਰੈਸਟ ਹੁੰਦੀ ਨਹੀਂ, ਮੈਂ ਐਂ ਛੱਡ ਕੇ ਕਿਵੇਂ ਘਰ ਦਾ ਕੰਮ ਬੈਠਾ ਹੀ ਨਹੀਂ ਜਾਂਦਾ ਹੈਗਾ। ਸਾਨੂੰ ਤਾਂ ਮੈਂ ਆਉਂਦਾ ਇੱਕ ਡੰਗ ਦੇ ਜੇ ਕੋਈ ਬਰਤਨ ਵੀ ਚੱਕਦੇ ਅਤੇ ਉਹਦੇ ਨਾਲ ਵੀ ਐਂ ਲੱਗਦਾ ਹੁੰਦਾ ਵੀ ਰੈਸਟ ਮਿਲ ਗਈ, ਥੋੜ੍ਹੀ ਬਹੁਤੀ ਵੀ ਹੈਲਪ ਜਦੋਂ ਮਿਲ ਜਾਂਦੀ ਹੈ। ਵੈਸੇ ਬੱਚੇ ਕਰਾ ਦਿੰਦੇ ਹੈਲਪ ਅਤੇ ਪਰ ਹੁਣ ਗਰਮੀ ਕਰਕੇ ਮੈਂ ਪ੍ਰਭ ਨੂੰ ਵੀ ਨਹੀਂ ਕਹਿੰਦੀ ਕਿ ਕੰਮ ਦਾ, ਪੋਚਾ ਪਹਿਲਾਂ ਇਹ ਲਗਾ ਦਿੰਦੀ ਸੀ ਅਤੇ ਮੈਨੂੰ ਆਇਆ ਵੀ ਜੇ ਬਿਮਾਰ ਹੋ ਗਈ ਅਤੇ ਫਿਰ ਆਪ ਨੂੰ ਉਦੋਂ ਜ਼ਿਆਦਾ ਦਿੱਕਤ ਹੋ ਜਾਂਦੀ, ਤਾਂ ਕਰਕੇ ਬਸ ਮੈਂ ਪੋਚਾ ਵੀ ਆਪ ਹੀ ਲਗਾ ਲੈਂਦੀ ਹੁੰਦੀ, ਹੁਣ ਨਹੀਂ ਕਹਿੰਦੀ ਇਸਨੂੰ। ਉਮੀਦ ਕਰਦੇ ਤੁਹਾਨੂੰ ਸਾਡੀਆਂ ਵੀਡੀਓ ਪਸੰਦ ਆਉਂਦੀਆਂ ਹੋਣਗੀਆਂ ਜੀ। ਜੇਕਰ ਪਸੰਦ ਆਉਂਦੀ ਹੁੰਦੀ ਵੀਡੀਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇਕਰ ਵੀਡੀਓ ਤੇ ਪਹਿਲੀ ਵਾਰ ਆਏ ਹੋ ਜੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਲਓ ਜੀ, ਆਪਾਂ ਆਪਣੀ ਅੱਜ ਦੀ ਵੀਡੀਓ the and ਵੀ ਇੱਥੇ ਹੀ ਕਰ ਦਿਆਂਗੇ। ਮਿਲਾਂਗੇ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।